ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਾਂਗਰਸ ਪਾਰਟੀ ਦੇ ਨਿਰਪੱਖ ਆਗੂ, ਮਜ਼ਬੂਤ ਵਿਰੋਧੀ ਧਿਰ ਦੇ ਨੇਤਾ Rahul Gandhi ਨੂੰ ਲੱਗਿਆ ਵੱਡਾ ਝਟਕਾ। ਕਿਸੇ ਵੀ ਸਮੇਂ Rahul Gandhi ਦੀ ਗ੍ਰਿਫਤਾਰੀ ਹੋ ਸਕਦੀ ਹੈ, ਕਿਉਂਕਿ ਖੁਦ Rahul Gandhi ਵੱਲੋਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਵਾਰ-ਵਾਰ ਅਦਾਲਤਾਂ ਵੱਲੋਂ ਹੁਕਮ ਕੀਤੇ ਜਾ ਰਹੇ ਨੇ ਕਿ ਪੇਸ਼ੀ ਤੇ ਹਾਜ਼ਰ ਹੋਵੋ, ਲੇਕਿਨ Rahul Gandhi ਪੱਲਾ ਝਾੜ ਦਿੰਦੇ ਨੇ। ਉਸ ਨੂੰ ਲੈ ਕੇ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਵੱਡੀ ਕਾਨੂੰਨੀ ਕਾਰਵਾਈ ਹੋਵੇਗੀ। ਗੈਰ ਜ਼ਮਾਨਤੀ ਵਾਰੰਟ ਜਾਰੀ ਹੋ ਗਏ ਨੇ Rahul Gandhi ਨੂੰ, ਜਿੱਥੇ ਕਿ Rahul Gandhi ਦੀ ਲੋਕਪ੍ਰਿਯਤਾ ਪੂਰੇ ਦੇਸ਼ਾਂ ਦੇ ਵਿੱਚ ਬਣੀ ਹੋਈ ਹੈ। ਖਾਸ ਕਰਕੇ ਭਾਰਤ ਦੇ ਨੌਜਵਾਨਾਂ ਦਾ ਜਿਹੜਾ ਰੋਲ ਮਾਡਲ ਬਣ ਗਏ ਨੇ Rahul Gandhi। ਲੇਕਿਨ ਇਸ ਦੇ ਵਿਚਾਲੇ ਇੱਕ ਬੜਾ ਵੱਡਾ ਝਟਕਾ ਲੱਗਿਆ ਹੈ। ਕਾਂਗਰਸ ਨੇਤਾ Rahul Gandhi ਦੀਆਂ ਕਾਨੂੰਨੀ ਮੁਸ਼ਕਲਾਂ ਇੱਕ ਵਾਰ ਫਿਰ ਵੱਧ ਗਈਆਂ ਹਨ। ਝਾਰਖੰਡ ਦੇ ਚਾਈਬਾਸਾ ਵਿੱਚ ਐਮ ਪੀ ਐਮ ਐਲ ਏ ਅਦਾਲਤ ਨੇ ਮਾਨਹਾਨੀ ਦੇ ਇੱਕ ਪੁਰਾਣੇ ਮਾਮਲੇ ਵਿੱਚ ਉਹਨਾਂ ਵਿਰੁੱਧ ਇੱਕ ਗੈਰ ਜ਼ਮਾਨਤੀ ਵਾਰੰਟ ਜਾਰੀ ਕਰ ਦਿੱਤਾ ਹੈ। ਅਦਾਲਤ ਵਾਰ-ਵਾਰ ਸੰਮਣ ਭੇਜਣ ਦੇ ਬਾਵਜੂਦ ਰਾਹੁਲ ਦੀ ਪੇਸ਼ੀ ਨਾ ਹੋਣ ਨਾਲ ਗੁੱਸੇ ਹੈ। ਅਦਾਲਤ ਨੇ ਉਹਨਾਂ ਨੂੰ ਛੱਬੀ ਜੂਨ ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਦੇ ਨਿਰਦੇਸ਼ ਦਿੱਤੇ ਨੇ। ਦੱਸ ਦਿੰਦੇ ਹਾਂ ਮਾਮਲਾ ਕੀ ਹੈ। ਇਹ ਮਾਮਲਾ ਸਾਲ ਦੋ ਹਜ਼ਾਰ ਅਠਾਰਾਂ ਦਾ ਹੈ, ਜਦੋਂ Rahul Gandhi ਨੇ ਕਾਂਗਰਸ ਦੇ ਇੱਕ ਸੈਸ਼ਨ ਵਿੱਚ ਤਤਕਾਲੀ ਭਾਜਪਾ ਪ੍ਰਧਾਨ ਅਮਿਤ ਸ਼ਾਹ ਬਾਰੇ ਵਿਵਾਦਪੂਰਨ ਟਿੱਪਣੀ ਕੀਤੀ ਸੀ। Rahul Gandhi ਨੇ ਕਿਹਾ ਸੀ ਕਿ ਸਿਰਫ ਭਾਜਪਾ ਹੀ ਕਤਲ ਦੇ ਦੋਸ਼ੀ ਵਿਅਕਤੀਆਂ ਨੂੰ ਪ੍ਰਧਾਨ ਬਣਾ ਸਕਦੀ ਹੈ, ਕਾਂਗਰਸ ਪਾਰਟੀ ਕਦੇ ਵੀ ਅਜਿਹਾ ਨਹੀਂ ਕਰ ਸਕਦੀ। ਇਸ ਬਿਆਨ ਬਾਰੇ ਭਾਜਪਾ ਨੇਤਾ ਪ੍ਰਤਾਪ ਕਟਿਆਰ ਨੇ ਨੌਂ ਜੁਲਾਈ ਦੋ ਸੌ ਅਠਾਰਾਂ ਨੂੰ ਚਾਈਬਾਸ ਦੋ ਸੌ ਦੋ ਹਜ਼ਾਰ ਅਠਾਰਾਂ ਨੂੰ ਚਾਈਬਾਸਾ ਵਿੱਚ ਅਦਾਲਤ ਵਿੱਚ Rahul Gandhi ਵਿਰੁੱਧ ਮਾਨਹਾਨੀ ਦਾ ਕੇਸ ਦਰਜ ਕੀਤਾ ਸੀ। ਉਹਨਾਂ ਦਾ ਦੋਸ਼ ਲਗਾਇਆ ਕਿ Rahul Gandhi ਦਾ ਬਿਆਨ ਸਾਰੇ ਭਾਜਪਾ ਵਰਕਰਾਂ ਲਈ ਅਪਮਾਨ ਹੈ। ਵਾਰ-ਵਾਰ ਸੰਮਣ ਭੇਜੇ ਗਏ Rahul Gandhi ਨੂੰ। Rahul Gandhi ਜੇਕਰ ਪੇਸ਼ ਨਹੀਂ ਹੁੰਦੇ ਛੱਬੀ ਜੂਨ ਨੂੰ ਤਾਂ ਵੱਡੀ ਕਾਰਵਾਈ ਹੋਵੇਗੀ, ਕਿਉਂਕਿ Rahul Gandhi ਇੱਕ ਪਾਸੇ ਸੰਵਿਧਾਨ ਨੂੰ ਆਪਣੇ ਹੱਥ ਵਿੱਚ ਲੈ ਕੇ ਚੱਲਦੇ ਨੇ, ਦੂਸਰੇ ਪਾਸੇ ਜੇਕਰ ਕੋਈ ਕੋਰਟ, ਚਾਹੇ ਉਹ ਸੁਪਰੀਮ ਕੋਰਟ ਹੋਵੇ, ਚਾਹੇ ਕਿਸੇ ਵੀ ਸਟੇਟ ਦੀ ਅਦਾਲਤ ਹੋਵੇ, ਲੇਕਿਨ ਉਸ ਦੀ ਪਾਲਣਾ ਕਰਨੀ Rahul Gandhi ਵਾਸਤੇ ਬੜੀ ਜ਼ਰੂਰੀ ਹੈ। Rahul Gandhi ਨੂੰ ਹੁਣ ਝਟਕਾ ਲੱਗਿਆ ਹੈ, ਛੱਬੀ ਜੂਨ ਤੱਕ ਪੇਸ਼ ਹੋਣਾ ਪਵੇਗਾ, ਜੇਕਰ ਨਹੀਂ ਤਾਂ ਫਿਰ ਗ੍ਰਿਫਤਾਰੀ ਵੀ ਹੋ ਸਕਦੀ ਹੈ Rahul Gandhi ਦੀ। ਧੰਨਵਾਦ।